ਸਤਿ ਸ਼੍ਰੀ ਅਕਾਲ ਦੋਸਤੋ। ਖਾਪ ਪੰਚਾਇਤਾਂ ਦੀ ਗੱਲ ਕੀਤੀ ਜਾਵੇ ਤਾਂ ਖਾਪ ਪੰਚਾਇਤਾਂ ਆਪਦੇ ਫੈਸਲਿਆਂ ਨੂੰ ਲੈ ਕੇ ਕਿੰਨਾ ਸਖਤ ਨੇ, ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਸਮਾਜਿਕ ਤਾਣੇ ਬੁਣੇ 'ਚ ਅੱਜ ਵੀ ਖਾਪ ਪੰਚਾਇਤਾਂ ਦਾ ਰੋਲ ਬੜਾ ਅਹਿਮ ਹੈ। ਹਰਿਆਣੇ ਦੇ ਵਿੱਚ ਖਾਪ ਪੰਚਾਇਤਾਂ ਦੀ ਗੱਲ ਕੀਤੀ ਜਾਵੇ ਤਾਂ ਹੁਣ ਕੀ ਸਵਾਲ ਖੜਾ ਹੋ ਗਿਆ ਕਿ ਐਸਕੇਐਮ ਗੈਰ ਰਾਜਨੀਤਿਕ, ਜਿਹੜਾ ਕਿ ਜਗਜੀਤ ਡੱਲੇਵਾਲ ਹੋਰਾਂ ਦਾ, ਉਹਦੇ ਵਿੱਚ ਕਈ ਫਾਰਮਸ ਨੇਗੇ ਅਲੱਗ-ਅਲੱਗ, ਤੇ ਹੁਣ ਹਾਲਾਂਕਿ ਸ਼ਰਵਣ ਸਿੰਘ ਪੰਧੇਰ ਵੀ ਉਹਨਾਂ ਦੇ ਨਾਲ ਨੇ। ਜਗਜੀਤ ਡੱਲੇਵਾਲ ਹੋਰਾਂ ਦੀ ਸਿਹਤ ਸਭ ਦੇ ਸਾਹਮਣੇ ਹੈ ਵੀ ਬਹੁਤ ਜ਼ਿਆਦਾ ਨਾਸਾਜ਼ ਆ, ਤੇ ਦੂਜੇ ਪਾਸੇ ਗੱਲ ਇਹ ਕਿ ਖਾਪ ਪੰਚਾਇਤਾਂ ਕੀ ਇਸ ਮਸਲੇ ਦਾ ਹੱਲ ਵੀ ਕੱਢ ਪਾਉਣਗੀਆਂ ਕਿ ਜਿਹੜੇ ਕਿਸਾਨ ਸੰਗਠਨ ਅੱਜ ਵੀ ਅੱਡੋ ਅੱਡ ਤੁਰੇ ਫਿਰਦੇ ਦਿਖਾਈ ਦਿੰਦੇ ਨੇ। ਹਾਲਾਂਕਿ ਬਾਹਰੀ ਤੌਰ ਤੇ ਸਮਰਥਨ ਰਾਜਪਾਲ ਨੂੰ ਮਿਲਣ ਦੀ ਗੱਲ ਹੋਵੇ ਜਾਂ ਫਿਰ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਚਿੰਤਾ, ਖੈਰ ਉਹ ਸਾਰੀ ਕਿਸਾਨ ਸੰਗਠਨ ਤੇ ਕਿਸਾਨ ਕਰ ਰਹੇ ਨੇ। ਪਰ ਖਾਪ ਪੰਚਾਇਤਾਂ ਦੀ ਗੱਲ ਮੈਂ ਇਸ ਲਈ ਕਰ ਰਿਹਾ ਕਿਉਂਕਿ ਖਾਪ ਪੰਚਾਇਤਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਵੀ ਉਨੱਤੀ ਤਰੀਕ ਨੂੰ ਹਿਸਾਰ ਦੇ ਬਾਸ ਦੇ ਵਿੱਚ ਜਿਹੜਾ ਉਹ Mahapanchayat ਬੁਲਾ ਰਹੇ ਨੇ। ਉਹਦੇ ਵਿੱਚ ਜਿੱਥੇ ਤੱਕ ਕੇਂਦਰ ਸਰਕਾਰ ਨੂੰ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਵੀ ਇਹਨਾਂ ਦੀ ਗੱਲ ਸੁਣ ਕੇ ਜਲਦੀ ਤੁਸੀਂ ਫੈਸਲਾ ਕਰੋ, ਨਹੀਂ ਫਿਰ ਅਸੀਂ ਕੋਈ ਸਖਤ ਐਲਾਨ ਕਰਾਂਗੇ, ਤਾਂ ਦੂਜੇ ਪਾਸੇ ਉਹਨਾਂ ਨੇ ਐਸਕੇਐਮ, ਯਾਨੀ ਕਿ ਜਿਹਦੇ ਵਿੱਚ ਬਲਵੀਰ ਰਾਜੇਵਾਲ ਹੋਣੇ ਜਾਂ ਹੋਰ ਬਹੁਤ ਸਾਰੇ ਜਿਹੜੇ ਕਿਸਾਨ ਆਗੂ ਨੇ, ਐਸਕੇਐਮ ਹੁਣ ਉਹਨੂੰ ਗੈਰ ਰਾਜਨੀਤਿਕ ਵਾਲੇ ਤਾਂ ਰਾਜਨੀਤਿਕ ਕਹਿੰਦੇ ਨੇ, ਜਿਨ੍ਹਾਂ ਨੇ ਚੋਣਾਂ ਲੜੀਆਂ ਸੀ, ਉਹਨਾਂ ਨੂੰ ਸਪਸ਼ਟ ਰੂਪ ਚ ਕਹਿ ਦਿੱਤਾ ਵੀ ਜੇਕਰ ਤੁਸੀਂ ਬਾਹਰੀ ਤੌਰ ਤੇ ਸਮਰਥਨ ਕਰ ਰਹੇ ਹੋ ਖਾਪ ਪੰਚਾਇਤਾਂ, ਯਾਨੀ ਕਿ ਕਹਿ ਰਹੇ ਨੇ ਉਹਨਾਂ ਦੇ ਸੁਰੇਸ਼ ਕੁਮਾਰ ਚੇਅਰਮੈਨ ਜਿਹੜੇ ਅੱਜ ਬੁਲਾਰੇ ਦੇ ਤੌਰ ਦੇ ਵਿੱਚ ਆਏ ਸੀ ਚੰਡੀਗੜ੍ਹ, ਤਾਂ ਉਹਨਾਂ ਨੇ ਇੱਕ ਗੱਲ ਸਪਸ਼ਟ ਰੂਪ ਚ ਕਹਿਤੀ ਕਿ ਜਾਂ ਤਾਂ ਤੁਸੀਂ ਸਿੱਧੇ ਤੌਰ ਤੇ ਕਹੋ ਵੀ ਡੱਲੇਵਾਲ ਗਲਤ ਕਰ ਰਿਹਾ ਤੇ ਉਹਦੇ ਖਿਲਾਫ ਤੁਸੀਂ ਪ੍ਰੈਸ ਕਾਨਫਰੰਸ ਕਰੋ ਤੇ ਲੋਕਾਂ ਦੇ ਸਾਹਮਣੇ ਗਲਤ ਰੱਖੋ ਕੀ ਗਲਤ ਕਰ ਰਿਹਾ, ਕਿਉਂਕਿ ਉਹਨਾਂ ਦਾ ਮੰਨਣਾ ਹੈ ਵੀ ਇਹ ਸਾਰੇ ਕਿਸਾਨਾਂ ਦੀ ਲੜਾਈ ਹੈ ਤੇ ਸਾਰੇ ਕਿਸਾਨਾਂ ਵਾਸਤੇ ਜਗਜੀਤ ਡੱਲੇਵਾਲ ਲੜਾਈ ਲੜ ਰਿਹਾ ਹੈ, ਤੇ ਜੇਕਰ ਤੁਸੀਂ ਮੰਨਦੇ ਹੋ ਵੀ ਉਹ ਲੜਾਈ ਸਹੀ ਹੈ ਤਾਂ ਤੁਸੀਂ ਉਹਦੇ ਨਾਲ ਆ ਕੇ ਖੜੋ, ਇਹ ਨਹੀਂ ਹੈਗਾ ਕਿ ਬਾਹਰੋਂ ਸਮਰਥਨ ਦਿਓ। ਇਸੇ ਚੀਜ਼ ਨੂੰ ਲੈ ਕੇ ਜਿਹੜੀ ਉਨੱਤੀ ਤਰੀਕ ਦੀ ਉਹਨਾਂ ਨੇ ਹਿਸਾਰ ਦੇ ਵਿੱਚ ਖਾਪ ਪੰਚਾਇਤਾਂ ਦੀ Mahapanchayat ਬੁਲਾਈ ਹੈ, ਉਹਦੇ ਵਿੱਚ ਇਹ ਗੱਲ ਉਹਨਾਂ ਨੇ ਸਪਸ਼ਟ ਰੂਪ ਚ ਕਹੀ ਹੈ, ਇੱਕ ਸੌ ਦੋ ਤੋਂ ਜ਼ਿਆਦਾ ਖਾਪ ਪੰਚਾਇਤਾਂ ਨੇ ਜਿਹੜੀਆਂ ਇਹ ਮੀਟਿੰਗ ਕਰਨਗੀਆਂ ਤੇ Mahapanchayat ਕਰਨਗੀਆਂ, ਤੇ ਹੋ ਸਕਦਾ ਜਿਹੜੀ ਕਹਿੰਦੇ ਥੋੜੀ ਬਹੁਤੀ ਬਾਹਰ ਨੇ ਉਹ ਵੀ ਸਾਡੇ ਨਾਲ ਇਸ ਦਿਨ ਦੇ ਲਈ ਆ ਜਾਣ। ਕਿਸਾਨੀ ਸਮਰਥਨ ਦੇ ਵਿੱਚ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜੇਕਰ ਐਸਕੇਐਮ ਨਹੀਂ ਮੰਨਦਾ ਹੈਗਾ ਤਾਂ ਫਿਰ ਸਾਨੂੰ ਕੋਈ ਸਖਤ ਫੈਸਲਾ ਲੈਣਾ ਪਊਗਾ। ਹੁਣ ਉਹ ਸਖਤ ਫੈਸਲਾ ਖੈਰ ਐਸਕੇਐਮ ਦੇ ਉੱਤੇ ਤਾਂ ਕੀ ਹੈ, ਕੇਂਦਰ ਸਰਕਾਰ ਨੂੰ ਲੈ ਕੇ ਕਹਿ ਸਕਦੇ ਹਾਂ ਵੀ ਸਮਰਥਨ ਦੇ ਵਿੱਚ ਕਿਸਾਨਾਂ ਦੇ ਡੱਲੇਵਾਲ ਹੋਰਾਂ ਦੇ ਜਿਹੜਾ ਧਰਨਾ ਚੱਲ ਰਿਹਾ ਉਹਨੂੰ ਲੈ ਕੇ ਕੋਈ ਕਰ ਦੇਣ ਐਲਾਨ, ਪਰ ਐਸਕੇਐਮ ਨੂੰ ਉਹਨਾਂ ਨੇ ਬੜੀ ਇੱਕ ਤਰ੍ਹਾਂ ਦੇ ਨਾਲ ਲਤਾੜ ਲਵਾਈ ਹੈ ਲਾਈ ਹੈ। ਲਤਾੜ ਦੇ ਵਿੱਚ ਉਹਨਾਂ ਨੇ ਸਪਸ਼ਟ ਰੂਪ 'ਚ ਕਿਹਾ ਵੀ ਐਸਕੇਐਮ ਇਹ ਬਹਾਨੇਬਾਜ਼ੀ ਛੱਡੇ, ਆਪਦੀ ਅਹਿਮ ਛੱਡੇ। ਅਹਿਮ ਦਾ ਭਾਵ ਇਹੀ ਕਿ ਆਪਦੀ ਈਗੋ ਹੈ ਜਿਹੜੀ ਉਹ ਛੱਡੇ ਤੇ ਸਿੱਧੇ ਤੌਰ ਦੇ ਵਿੱਚ ਉਹਨਾਂ ਦੇ ਸਮਰਥਨ ਦੇ ਵਿੱਚ ਆਵੇ ਤਾਂ ਕਿ ਸਾਰੇ ਲੋਕ ਇੱਕ ਹੋ ਕੇ ਮਜ਼ਬੂਤੀ ਦੇ ਨਾਲ ਇਹ ਅੰਦੋਲਨ ਜਿੱਤਿਆ ਜਾਵੇ। ਹੁਣ ਐਸਕੇਐਮ ਖਾਪ ਪੰਚਾਇਤਾਂ ਦੀ ਕਿੰਨੀ ਕੁ ਮੰਨਦੀ ਹੈ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਇੱਕ ਮੀਡੀਏਟਰ ਦੀ ਭੂਮਿਕਾ ਨਿਭਾਉਂਦੇ ਹੋਏ ਉਹਨਾਂ ਨੂੰ ਕਹਾਂਗੇ ਜੇਕਰ ਕਿਸੇ ਨੇ ਮਾਫੀ ਕਿਸੇ ਨੇ ਗਲਤ ਬੋਲਿਆ ਤਾਂ ਉਹ ਮਾਫੀ ਮੰਗੇ। ਬੀਤੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਵੀ ਬਹੁਤ ਸਖਤ ਬਿਆਨਬਾਜ਼ੀ ਕਈ ਆਗੂਆਂ ਦੀ ਦੇਖਣ ਨੂੰ ਮਿਲੀ ਹੈ। ਇਸੇ ਚੀਜ਼ ਨੂੰ ਲੈ ਕੇ ਹੁਣ ਖਾਪ ਪੰਚਾਇਤਾਂ ਵੀ ਐਕਟਿਵ ਹੋਈਆਂ ਨੇ ਕਿ ਅਸਲ ਜੇ ਇਹਨਾਂ ਤੋਂ ਨਹੀਂ ਨਿਬੜਦੀ ਤਾਂ ਫਿਰ ਐਸੀ ਨਿਬੇੜੀਏ। ਪਰ ਗੱਲ ਇਹ ਹੈ ਵੀ ਐਸਕੇਐਮ ਕੀ ਇਸ ਚੀਜ਼ ਨੂੰ ਮੰਨੂਗਾ? ਖਾਪ ਪੰਚਾਇਤਾਂ ਦੇ ਇਨਵੀਟੇਸ਼ਨ ਨੂੰ ਪਹਿਲੀ ਗੱਲ ਤਾਂ ਉਹ ਸਵੀਕਾਰ ਕਰਦਾ ਜਾਂ ਨਹੀਂ ਕਰਦਾ, ਉੱਥੇ ਜਾਣਗੇ ਜਾਂ ਨਹੀਂ ਜਾਣਗੇ। ਤੀਸਰਾ ਫਿਰ ਜੇਕਰ ਉੱਥੇ ਜਾਣਗੇ ਤਾਂ ਇਸ ਗੱਲ ਲਈ ਸਹਿਮਤ ਹੋਣਗੇ ਜਾਂ ਨਹੀਂ, ਕਿਉਂਕਿ ਇੱਕ ਗੱਲ ਤਾਂ ਸਪਸ਼ਟ ਲੱਗਦੀ ਹੈ, ਕਿੰਨਾ ਮਰਜ਼ੀ ਕਿਸਾਨ ਸੰਗਠਨ ਇਹ ਗੱਲ ਕਹੀ ਜਾਣ, ਜਦੋਂ ਅਲੱਗ-ਅਲੱਗ ਹੁਣ ਉਹ 'ਚੋਂ ਕਹਿੰਦੇ ਨੇ ਵੀ ਲੜਾਈ ਸਾਡੀ ਇੱਕ ਹੈ, ਵਿਚਾਰਧਾਰਾ ਦਾ ਫਰਕ ਹੈ। ਵਿਚਾਰਧਾਰਾ ਕਾਹਦੀ? ਕਿਸਾਨ ਦੀ ਜਦੋਂ ਗੱਲ ਕਰਦੇ ਹਾਂ ਉਹੀ ਕਿਸਾਨ ਤੁਹਾਡਾ ਮੈਂਬਰ ਹੈ, ਉਹੀ ਤਾਂ ਉਸੇ ਤਰ੍ਹਾਂ ਦਾ ਕਿਸਾਨ ਦੂਜੇ ਪਾਸੇ ਦਾ ਮੈਂਬਰ ਹੈ। ਛੱਤੀ ਸੈਂਤੀ ਜ਼ਿਆਦਾ ਹੋਣਗੀਆਂ। ਖੈਰ, ਜਿਸ ਤਰ੍ਹਾਂ ਦੇ ਨਾਲ ਕਿਸਾਨ ਸੰਗਠਨ ਬਣਾਏ ਨੇ ਪੰਜਾਬ ਦੀ, ਜੇ ਮੈਂ ਇਕੱਲੇ ਦੀ ਗੱਲ ਕਰਾਂ ਤਾਂ ਉਹਦੇ ਵਿੱਚ ਇਹ ਵੀ ਗੱਲ ਹੈ ਵੀ ਜੇਕਰ ਤੁਸੀਂ ਭਾਈ ਅੱਡ ਅੱਡ ਤੌਰ ਤਾਂ ਫਿਰ ਤੁਹਾਡਾ ਅਹਿਮ ਹੀ ਹੈ ਜਾਂ ਫਿਰ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਅਲੱਗ ਆਪਦੀ ਭੂਮਿਕਾ ਦਿਖਾਉਣੀ ਹੈਗੀ। ਹੁਣ ਉਹਦਾ ਕੋਈ ਵੀ ਹੋ ਸਕਦਾ, ਕਿਉਂਕਿ ਬਹੁਤ ਤਰ੍ਹਾਂ ਦੇ ਇਲਜ਼ਾਮਬਾਜ਼ੀਆਂ ਵੀ ਲੱਗਦੀਆਂ ਨੇ। ਹੁਣ ਗੱਲ ਇਹ ਹੈ ਵੀ ਐਸਕੇਐਮ ਨੂੰ ਐਸਕੇਐਮ ਗੈਰ ਰਾਜਨੀਤਿਕ ਤੇ ਇੱਕ ਐਸ ਖਾਪ ਪੰਚਾਇਤਾਂ ਦਾ ਸਿੱਧਾ ਕਹਿੰਦੀਆਂ ਨੇ ਵੀ ਦੂਜਾ ਐਸਕੇਐਮ ਰਾਜਨੀਤਿਕ ਆ। ਅਸੀਂ ਕਹਿੰਦੇ ਇਹਨਾਂ ਨੂੰ ਇਕੱਠੇ ਕੰਮ ਕਰਨ ਦਾ ਕੰਮ ਦੀ ਕੋਸ਼ਿਸ਼ ਕਰਾਂਗੇ। ਹੁਣ ਹੁੰਦੇ ਨੇ ਨਹੀਂ ਹੁੰਦੇ ਪਤਾ ਨਹੀਂ, ਪਰ ਖਾਪ ਪੰਚਾਇਤਾਂ ਇਸ ਗੱਲ ਤੋਂ ਖਾਸੀਆਂ ਨਾਰਾਜ਼ ਨਜ਼ਰ ਆਈਆਂ ਕਿ ਜਦੋਂ ਡੱਲੇਵਾਲ ਦੀ ਸਿਹਤ ਇਸ ਤਰ੍ਹਾਂ ਦੀ ਹੋਈ ਪਈ ਹੈ ਤਾਂ ਆਖਰਕਾਰ ਬਾਕੀ ਕਿਸਾਨ ਸੰਗਠਨ ਕਿਉਂ ਨਾਲ ਨਹੀਂ ਆਉਂਦੇ। ਹੁਣ ਰਾਏ ਤੁਸੀਂ ਵੀ ਸਾਂਝੀ ਕਰਿਓ ਵੀ ਆਖਰਕਾਰ ਜਿਸ ਤਰ੍ਹਾਂ ਦੀ ਅਹਿਮ ਦੀ ਲੜਾਈ ਦੇ ਵਿੱਚ ਕਿਸਾਨ ਸੰਗਠਨ ਬੜੇ ਹੋਏ ਨੇ ਤਾਂ ਕੀ ਉਸ ਚੀਜ਼ ਨੂੰ ਛੱਡ ਕੇ ਹੁਣ ਡੱਲੇਵਾਲ ਦੀ ਸਿਹਤ ਨੂੰ ਦੇਖਦੇ ਹੋਏ ਇੱਕ ਹੋਣਗੇ ਤੇ ਇਸ ਲੜਾਈ ਨੂੰ ਅੱਗੇ ਵਧਾਉਣਗੇ? ਕਮੈਂਟ ਕਰਕੇ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ। ਧੰਨਵਾਦ।